ਉਹ ਥੋੜਾ ਸ਼ਾਂਤੀ ਦਾ। ਹੁਣ ਮੇਰੀ ਵਾਰ ਜਿੱਦਾਂ ਮਰਜ਼ੀ ਰੌਲਾ ਪਾ ਲਓ, ਕੋਈ ਗੱਲ ਨਹੀਂ। ਬਹੁਤ ਧੰਨਵਾਦ। ਹੁਣ ਸਾਜ਼ ਪਹਿਲਾਂ ਵਾਲੇ ਲਾ ਲਓ ਜੀ, ਜਿਹੜੇ ਪਰ
ਜਾਓ ਨਿਤ ਕਰਾਂ ਮੈਂ ਅਰਦਾਸ।
ਕਿਉਂਕਿ ਆਪਾਂ ਧੰਨ ਧੰਨ ਬਾਬਾ ਸ੍ਰੀ ਪੀਰ ਜੀ ਮਹਾਰਾਜ, ਉਹਨਾਂ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ, ਜਿਹੜਾ ਕਿ ਹਮੇਸ਼ਾ ਹੀ ਸੰਤ ਕ੍ਰਿਸ਼ਨ ਨਾਥ ਜੀ ਚਿਹੜੂ ਵਾਲੇ, ਉਹਨਾਂ ਦੀ ਯੋਗ ਅਗਵਾਈ ਵਿੱਚ, ਯੋਗ ਰਹਿਨਮਾਈ ਵਿੱਚ ਹੁੰਦਾ ਔਰ ਢੰਡਾ ਪਰਿਵਾਰ ਦੇ ਵਿੱਚ ਦੀ ਇਹਦੇ ਵਿੱਚ ਬਹੁਤ ਵੱਡੀ ਸੇਵਾ ਹੁੰਦੀ ਹੈ। ਤੋ ਸਾਰੇ ਸੇਵਾਦਾਰਾਂ ਨੇ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਬਾਖੂਬੀ ਦਿੱਤੀਆਂ। ਸੰਗਤ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਆਈ ਔਰ ਸਭ ਨੇ ਇਸ ਮੇਲੇ ਨੂੰ ਚਾਰ ਚੰਨ ਲਾਏ। ਜਿੰਨੀ ਵੀ ਸੰਗਤ ਆਈ, ਢੰਡਾ ਪਰਿਵਾਰ ਵੱਲੋਂ ਔਰ ਇੱਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ ਔਰ ਰੌਸ਼ਨ ਢੰਡਾ ਜੀ ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਮੇਲੇ ਤੁਹਾਡੇ ਆਪਣੇ ਨੇ, ਇਸੇ ਤਰ੍ਹਾਂ ਇਹਨਾਂ ਮੇਲਿਆਂ ਵਿੱਚ ਤੁਸੀਂ ਆਉਂਦੇ ਰਹੋ, ਸ਼ਿਰਕਤ ਕਰਦੇ ਰਹੋ ਔਰ ਧੰਨ ਧੰਨ ਬਾਬਾ ਸ੍ਰੀ ਪੀਰ ਜੀ ਮਹਾਰਾਜ ਹਮੇਸ਼ਾ ਸਾਰੀ ਸੰਗਤ ਨੂੰ ਜਿਹੜਾ ਉਹ ਚੜ੍ਹਦੀ ਕਲਾ ਵਿੱਚ ਰੱਖਣਗੇ, ਇਹੀ ਸਾਡੀਆਂ ਦੁਆਵਾਂ ਨੇ। ਇੱਕ ਵਾਰ ਫਿਰ ਤੋਂ ਸਾਰੀ ਸੰਗਤ ਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਜੀ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।